ਪੰਜਾਬ ਵਾਲਿਆਂ ਨੇ ਮੂੰਹ ਮੋੜਤਾ, ਉੱਕਣੇ ਮੋਦੀ ਜਿੱਤਦਾ ਆਇਆ ਤਾਂ ਪੰਜਾਬ ਨੇ ਮੂੰਹ ਮੋੜਤਾ। ਉੱਕਣੇ ਜਿਵੇਂ ਹੁਣ ਇਹ ਦਿੱਲੀ ਤੋਂ ਹਾਰ ਗਏ, ਤਕਰੀਬਨ ਹਾਲਾਤ ਉਰੇ ਵੀ ਮੈਨੂੰ ਠੀਕ ਨਹੀਂ ਲੱਗਦੇ ਹੈਗੇ। ਜਿਹੜੇ ਹਾਲਾਤ ਨੇ, ਆਟੋਮੈਟਿਕਲੀ ਆਪਾਂ ਨੂੰ 27 'ਚ ਪਤਾ ਲੱਗ ਏ ਜਾਣਾ। 27 ਬਹੁਤ ਦੂਰ ਆ, ਹਲੇ ਬਲਾਕ ਸੰਮਤੀਆਂ ਆਉਣੀਆਂ, ਇੱਥੇ ਵੀ ਬਹੁਤ ਕੁਛ ਆ। ਇੱਥੇ ਆਪਾਂ ਨੂੰ ਅਗਲੇ ਨੇ ਕਹਿਣਾ ਜੀ ਭੈਣ ਭਾਈ ਆ ਸਾਡਾ, ਇਹ ਆ ਉਹ, ਉਹ ਤੋਂ ਥੋੜ੍ਹਾ ਜਿਹਾ ਆਪਣਾ ਪਰਹੇਜ਼ ਰੱਖਿਓ। ਜੇ ਬਾਈਕਾਟ ਕਰਨਾ ਤਾਂ ਖੁੱਲ੍ਹ ਕੇ ਕਰੋ। ਜੇ ਮੈਂ ਬਾਈਕਾਟ ਕਰਦਾ ਕਿਸੇ ਚੀਜ਼ ਦਾ ਤਾਂ ਖੁੱਲ੍ਹ ਕੇ ਕਰਦਾ, ਚਾਹੇ ਫਿਰ ਫਾਂਸੀ ਲੱਗ ਜਾਵੇ। ਸੋ ਇਸ ਤਰ੍ਹਾਂ ਆਪਣਾ ਡਰਨ ਦੀ ਲੋੜ ਨਹੀਂ ਹੈਗੀ। ਜਿਹੜੀ ਗੱਲ ਆ ਆਪਣੀ ਖੁੱਲ੍ਹ ਕੇ ਦੱਸੋ। ਦੁਬਾਰਾ ਫੇਰ ਬੇਨਤੀ ਕਰਦਾ ਵੀ ਭਾਈ ਸਾਰੇ ਇਕੱਠੇ ਹੋ ਕੇ ਆਪਣੇ ਆਪਣੇ ਵਿਚਾਰ ਆਪਣੇ ਆਪਣੇ ਘਰਾਂ ਤੱਕ ਪਹੁੰਚਾਓ। ਸੋ ਮੈਂ ਇੱਕ ਦੋ ਨਾਅਰੇ ਲਾਉਣਾ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਦਰ ਜਾ ਕੇ
ਮੈਂ ਕਿਸਾਨ ਜਸਵੀਰ ਸਿੰਘ ਜੀ ਘਰੋਂ ਰਾਜੀ, ਜਿਨ੍ਹਾਂ ਨੇ ਆਪਣੇ ਵਿਚਾਰ ਨੇ ਸਾਡੇ ਨਾਲ ਸਾਂਝੇ ਕੀਤੇ ਨੇ। ਸਾਡੇ ਕੋਲ ਬੈਠੇ ਹਰਿੰਦਰ ਸਿੰਘ ਜੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਸੂਬਾ ਕਮੇਟੀ ਮੈਂਬਰ ਹਰਿੰਦਰ ਸਿੰਘ ਜੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਸੂਬਾ ਕਮੇਟੀ ਮੈਂਬਰ ਨੇ ਜੀ, ਉਹ ਵੀ ਆਪਣੇ ਵਿਚਾਰ ਆ ਜਿਹੜੇ ਕਿਸਾਨਾਂ ਨੂੰ ਸਾਂਝੇ ਕਰਨਗੇ ਜੀ। ਹਰਿੰਦਰ ਸਿੰਘ।
ਸਾਥੀਓ, 3 ਮਾਰਚ ਤੋਂ ਤੁਸੀਂ ਦੇਖ ਰਹੇ ਹੋ, ਕਾਰਪੋਰੇਟਾਂ ਦੀ ਦਲਾਲ ਸਰਕਾਰ ਆਪਣੇ ਮਾਲਕਾਂ ਦੇ ਹੱਕ ਦੇ ਵਿੱਚ ਕਿਵੇਂ ਭੁਗਤ ਰਹੀ ਹੈ। ਲੰਬੇ ਸਮੇਂ ਤੋਂ ਇੱਥੇ ਧਰਨਾ ਚੱਲ ਰਿਹਾ ਹੈ। ਮੁੜ ਮੁੜ ਕੇ ਭਗਵੰਤ ਮਾਨ ਸਾਹਿਬ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਨੇ। ਮੈਨੂੰ ਲੱਗਦਾ ਵੀ ਉਹ ਠੀਕ ਨਹੀਂ ਹੈਗੀਆਂ। ਤੁਹਾਨੂੰ ਇੱਕ ਭੁਲੇਖਾ, ਪਰ ਉਹ ਸਾਡੇ ਲੰਬੜਦਾਰ ਸਾਹਿਬ ਵੀ ਕਹਿ ਕੇ ਗਏ ਨੇ, ਕਹਿੰਦਾ ਮੈਨੂੰ ਪਿੰਡ ਦੇ ਫਿਰ ਲੋਕਾਂ ਨੇ ਕਿਹਾ ਵੀ ਤੁਸੀਂ ਆਏ ਹੋਏ ਲੀਡਰ ਦਾ ਧੰਨਵਾਦ ਕਰਨਾ ਹੈ। ਉਹ ਭਰਾਵੋ, ਜਦੋਂ ਤੱਕ ਤੁਸੀਂ ਉਹਨਾਂ ਦਾ ਧੰਨਵਾਦ ਕਰਦੇ ਰਹੋਗੇ ਨਾ, ਪਿੰਡਾਂ ਵਿੱਚ ਆਉਂਦਿਆਂ ਦਾ, ਆਇਓ ਬਹਿਣਗੀਆਂ ਜੁੱਤੀਆਂ ਜਿਵੇਂ ਪੈ ਰਹੀਆਂ ਨੇ। ਕਦੇ ਅਸੀਂ ਬੀਜੇਪੀ ਦੇ ਆਏ ਹੋਏ ਲੀਡਰਾਂ ਦਾ ਧੰਨਵਾਦ ਕਰਦੇ ਹਾਂ, ਕਦੇ ਅਸੀਂ ਕਾਂਗਰਸ ਦੇ ਆਏ ਹੋਏ ਲੀਡਰਾਂ ਦਾ ਧੰਨਵਾਦ ਕਰਦੇ ਹਾਂ, ਕਦੇ ਅਸੀਂ ਆਮ ਆਦਮੀ ਪਾਰਟੀ ਦੇ ਆਏ ਹੋਏ ਲੀਡਰਾਂ ਦਾ ਧੰਨਵਾਦ ਕਰਦੇ ਹਾਂ। ਸਾਡੇ ਹੀ ਆਗੂ, ਜਦੋਂ ਤੱਕ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਰਹਾਂਗੇ, ਜੁੱਤੀਆਂ ਹੀ ਪੈਣਗੀਆਂ।
ਭੁਲੇਖਾ ਤੁਹਾਨੂੰ। ਤੁਸੀਂ 70 ਸਾਲ ਤੋਂ ਸੋਚਦੇ ਆ ਰਹੇ ਹੋ ਵੀ ਕਿ EVM ਦਾ ਬਟਨ ਦੱਬਣ ਨਾਲ ਤੁਹਾਡਾ ਭਵਿੱਖ ਬਦਲੂਗਾ। ਤੁਸੀਂ ਉਰੇ ਬਜ਼ੁਰਗ ਬੈਠੇ ਨੇ, ਜਿਨ੍ਹਾਂ ਦੀ 80-80 ਸਾਲ ਦੀ ਉਮਰ ਹੋਊਗੀ, ਕਸ਼ਮੀਰਾ ਸਿੰਘ ਵਰਗੇ, ਡਡਿਆਣਾ ਸਾਹਿਬ ਵਰਗੇ। ਜਿਹੜਾ ਵੀ ਮੁੱਖ ਮੰਤਰੀ ਬਣਿਆ, ਮੈਨੂੰ ਦੱਸ ਦਿਓ ਵੀ ਕਿਹੜਾ ਚੰਗਾ ਤਾ? ਤੁਹਾਡੇ ਨਾਲ ਕੈਪਟਨ ਨੇ ਘੱਟ ਗੁਜ਼ਾਰੀ ਆ? ਤੁਹਾਡੇ ਨਾਲ ਬਾਦਲਾਂ ਨੇ ਘੱਟ ਗੁਜ਼ਾਰੀ ਆ? ਬਰਗਾੜੀ ਦੇ ਵਿੱਚ ਇਨਸਾਫ ਮੰਗ ਰਹੇ ਉੱਪਰ, ਤੁਹਾਡੇ ਪਰ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ। ਤੁਹਾਡਾ BJP ਨੇ 750 ਸ਼ਹੀਦ ਕਰਤਾ। ਕੈਪਟਨ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਨਸ਼ਾ ਬੰਦ ਕਰਨ ਤੋਂ ਲੈ ਕੇ ਜਿੰਨੀਆਂ ਵੀ ਉਹਨੇ ਗੱਲਾਂ ਕਹੀਆਂ, ਦੱਸ ਦਿਓ ਇੱਕ ਮੰਨੀਆਂ ਨੇ? ਕੌਣ ਕਹਿੰਦਾ ਭਗਵੰਤ ਮਾਨ ਮਾੜਾ? ਬਿਲਕੁਲ ਨਹੀਂ ਮਾੜਾ। ਉਹ ਆਪਣੇ ਮਾਲਕਾਂ ਦੇ ਹੱਕ 'ਚ ਖੜਾ ਹੈ। ਹਮੇਸ਼ਾ ਸਰਕਾਰਾਂ ਕਾਰਪੋਰੇਟ ਦੀ ਰਾਖੀ ਕਰਦੀਆਂ ਨੇ, ਮੈਨੂੰ ਬਣਾਓ ਮੁੱਖ ਮੰਤਰੀ। ਜੋ ਭਗਵੰਤ ਮਾਨ ਨੇ ਕਰਿਆ, ਉਹਨੇ ਤਾਂ ਤੁਹਾਡੇ ਲੱਤਾਂ ਤੇ ਨੀਲ ਪਾਏ ਨੇ, ਮੈਂ ਢੂਹੀਆਂ ਤੇ ਵੀ ਪਾਊਂਗਾ। ਠੀਕ ਆ ਜੀ, ਇਹ ਭੁਲੇਖਾ ਸਾਨੂੰ ਕੱਢਣਾ ਪਊਗਾ, ਸਾਨੂੰ ਆਪਣੀ ਏਕਤਾ ਕਰਨੀ ਪਊਗੀ, ਸਾਨੂੰ ਆਪਣੀ ਹਉਮੈ ਛੱਡਣੀ ਪਊਗੀ। ਜਦੋਂ ਇਹ ਲੀਡਰ ਸਾਡੇ ਘਰਾਂ ਦੇ ਵਿੱਚ ਆਉਂਦੇ ਨੇ, ਸਾਡੇ ਪਿੰਡਾਂ ਦੇ ਵਿੱਚ ਆਉਂਦੇ ਨੇ, ਅਸੀਂ ਇਹਨਾਂ ਤੋਂ ਉਹ ਬਰਫੀ ਖਿਲਾਉਂਦੇ ਹਾਂ ਇਹਨਾਂ ਨੂੰ ਜਿਹੜੀ ਕਦੇ ਆਪਣੇ ਬੱਚਿਆਂ ਨੂੰ ਨਹੀਂ ਲਿਆ ਕੇ ਦਿੱਤੀ। ਕਦੇ ਕਾਜੂ ਸਾਡੇ ਬਜ਼ੁਰਗਾਂ ਨੇ ਮੂੰਹ 'ਚ ਪਾ ਕੇ ਨਹੀਂ ਦੇਖਿਆ, ਕਦੇ ਬਦਾਮ ਸਾਡੇ ਬਜ਼ੁਰਗਾਂ ਨੇ ਆਪਣੇ ਮੂੰਹਾਂ 'ਚ ਨਹੀਂ ਪਾ ਕੇ ਦੇਖਿਆ, ਆਪਣੇ ਕਦੇ ਬੱਚਿਆਂ ਨੂੰ ਨਹੀਂ ਲਿਆ ਕੇ ਦਿੱਤਾ। ਪਰ ਜਦੋਂ ਇਹਨਾਂ ਦੇ ਲੀਡਰ ਆਉਂਦੇ ਨੇ, ਉਹਨਾਂ ਦੇ ਮੂਹਰੇ ਥਾਲੀਆਂ 'ਚ ਪਰੋਸ ਕੇ ਰੱਖ ਦਿੱਤਾ ਜਾਂਦਾ। ਜਦੋਂ ਤੱਕ ਅਸੀਂ ਆਹ ਨਹੀਂ ਨਾ ਛੱਡਦੇ, ਆਹੀ ਕੁਛ ਹੁੰਦਾ ਰਹੂਗਾ, ਇੱਥੇ ਹੀ ਰੁਲੋਗੇ। ਜਦੋਂ ਤੱਕ ਤੁਹਾਡੇ ਡੰਡੇ ਤੇ ਝੰਡਾ ਨਹੀਂ ਪਾਉਂਦੇ। ਪਰ ਤੁਹਾਨੂੰ ਕਦੀ ਕਹਿ ਰਿਹਾ ਮੈਂ ਇਹ, ਕਿਉਂਕਿ ਤੁਸੀਂ ਤਾਂ ਸੰਘਰਸ਼ੀ ਲੋਕ ਹੋ, ਤੁਸੀਂ ਤਾਂ ਡੰਡੇ 'ਚ ਝੰਡਾ ਪਾਈ ਬੈਠੇ ਹੋ। ਇਹ ਤੁਹਾਨੂੰ ਨਹੀਂ ਕਹਿ ਰਿਹਾ, ਮੈਂ ਕਹਿ ਰਿਹਾ ਤੁਹਾਨੂੰ, ਤੁਹਾਨੂੰ ਬੇਨਤੀ ਕਰਦਾ, ਤੁਸੀਂ ਜਾ ਕੇ ਗੱਲਾਂ ਸੱਥਾਂ 'ਚ ਕਹੋ। ਜਿਹੜੇ ਕਹਿੰਦੇ ਨੇ ਕਿਸਾਨ ਆਗੂ ਵਿਕ ਗਏ, ਬਿਲਕੁਲ ਨਹੀਂ। ਇਹਨਾਂ ਦਾ ਜਿਹੜਾ IT cell ਆ, ਜਿਹੜਾ ਇਹਨਾਂ ਦੇ ਪਿੰਡਾਂ 'ਚ ਭੰਡ ਚਮਚੇ ਬੈਠੇ ਨੇ ਇਹਨਾਂ ਸਰਕਾਰਾਂ ਦੇ, ਉਹ ਪ੍ਰਚਾਰਦੇ ਨੇ ਗੱਲ। ਅਸੀਂ ਕਿਸਾਨ ਅੰਦੋਲਨ ਦਿੱਲੀ ਲੜ ਕੇ ਆਏ ਹਾਂ, ਜਿੱਤ ਕੇ ਆਏ ਹਾਂ ਤੁਹਾਡੇ ਏਕੇ ਨਾਲ। ਜਿਹੜੇ ਤਿੰਨ ਖੇਤੀ ਕਾਨੂੰਨ ਦੀ ਗੱਲ ਨਹੀਂ ਤਾਂ ਮੋਦੀ ਕਰਦਾ, ਉਸੇ ਪਾਰਲੀਮੈਂਟ ਦੇ ਵਿੱਚ ਬਣਾਏ ਗਏ, ਉਸੇ ਪਾਰਲੀਮੈਂਟ ਦੇ ਵਿੱਚ ਤੁਸੀਂ ਰੱਦ ਕਰਾ ਕੇ ਆਏ ਹੋ। ਤੁਹਾਡੀ ਜਿੱਤ ਤੀ ਉਹ। 3000 ਦੀ ਕਰੋੜ ਦੀ ਗੱਲ ਆ, ਚਾਹੇ ਸਿੱਖ ਵਰਸਸ ਕਾਮਰੇਡ ਦੀ ਗੱਲ ਆ, ਇਹ ਵਿਚਾਰਾਂ ਵੱਖ-ਵੱਖ ਹੋ ਸਕਦੀਆਂ ਨੇ, ਪਰ ਲੜਨ ਵਾਲੇ ਲੋਕ ਨੇ। ਇਹ ਪਾੜੇ ਪਾਏ ਜਾਂਦੇ ਨੇ, ਤੁਹਾਨੂੰ ਉਲਝਾਇਆ ਜਾਂਦਾ ਹੈ। ਤੁਸੀਂ ਇਹਨਾਂ ਦੇ IT ਸੈੱਲਾਂ ਦੇ ਵਿੱਚ, ਉਹਨਾਂ ਦੇ ਬਹਿਣਾਂ 'ਚ ਤੁਸੀਂ ਬਹਿ ਜਾਂਦੇ ਹੋ। ਇੱਥੇ ਸਾਨੂੰ ਸਮਝਣ ਦੀ ਲੋੜ ਆ। ਜਦੋਂ ਤੱਕ ਅਸੀਂ ਇਹਨਾਂ ਗੱਲਾਂ ਨੂੰ ਨਹੀਂ ਸਮਝਦੇ, ਇਹਨਾਂ ਦੇ ਕੌਲੀ ਚੱਕਾਂ ਨੂੰ ਸਮਝਾਉਂਦੇ ਨਹੀਂ ਵੀ ਅਸੀਂ ਤਾਂ ਲੜਦੇ ਹਾਂ, ਸੜਕਾਂ ਤੇ ਬੈਠੇ ਹਾਂ। ਆਹ ਉਹ ਲੋਕ ਨੇ ਜਿਹੜੇ ਦਿੱਲੀ ਅੰਦੋਲਨ ਤੋਂ ਆਏ ਨੇ।
ਉੱਥੇ ਵੀ ਲੜ ਰਹੇ ਤੇ ਅੱਜ ਵੀ ਲੜ ਰਹੇ ਨੇ। ਸਾਰੀਆਂ ਲੜਾਈਆਂ ਜਿੱਤਣ ਲਈ ਨਹੀਂ ਲੜੀਆਂ ਜਾਂਦੀਆਂ, ਕੁਝ ਹਾਰਾਂ ਵੀ ਹੋ ਜਾਂਦੀਆਂ ਨੇ, ਪਰ ਉਹਨਾਂ ਹਾਰਾਂ ਤੋਂ ਸਮਝਣ ਦੀ ਵੀ ਲੋੜ ਆ। ਸਮਝਣਾ ਕੀ ਆ? ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਆਗੂਆਂ ਨੂੰ ਪ੍ਰੈਸ਼ਰ ਪਾਈਏ ਉਹਨਾਂ ਤੇ ਇੱਕ ਹੋਣ ਦਾ। ਪੂਰੇ ਅੱਜ ਘੱਟੋ ਘੱਟ ਪੰਜ ਸੱਤ ਜਥੇਬੰਦੀਆਂ ਬੈਠੀਆਂ ਨੇ। ਰਾਜੇਵਾਲ ਸਾਹਿਬ ਦੀ ਜਥੇਬੰਦੀ ਬੈਠੀ ਆ, ਅਸੀਂ ਬੈਠੇ ਹਾਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ, ਕਾਦੀਆਂ ਸਾਹਿਬ ਦੀ ਜਥੇਬੰਦੀ ਬੈਠੀ ਆ, ਲੱਖੋਵਾਲ ਸਾਹਿਬ ਦੀ ਜਥੇਬੰਦੀ ਬੈਠੀ ਆ, ਆਪਣੇ ਨਾਲ ਵੇਰਕਾ ਵਾਲੇ ਵੀ ਆਏ ਹੋਏ ਨੇ, ਜਲ ਸਪਲਾਈ ਵਾਲੇ ਵੀ ਆਏ ਹੋਏ ਨੇ। ਜਦੋਂ ਤੱਕ ਅਸੀਂ ਕਿਰਤੀ ਲੋਕ ਇੱਕ ਨਹੀਂ ਹੁੰਦੇ, ਸਾਡੇ ਡੰਡੇ ਹੀ ਪੈਣੇ ਨੇ। ਚਾਹੇ ਡੰਡੇ ਝੱਲ ਲਓ, ਚਾਹੇ ਇਹਨਾਂ ਦੇ ਜਿਹੜੇ ਕੌਲੀ ਚੱਟ ਬਣੇ ਹੋਏ ਨੇ ਉਹਨਾਂ ਨੂੰ ਸਮਝਾ ਕੇ ਉਹਨਾਂ ਨੂੰ ਪਿੱਛੇ ਮੋੜ ਲਓ। ਜਦੋਂ ਤੱਕ ਪਿੰਡਾਂ 'ਚ ਆਏ ਇਹਨਾਂ ਦੇ ਤੁਸੀਂ ਜੁੱਤੀਆਂ ਨਹੀਂ ਨਾ ਮਾਰਦੇ, ਇੱਕ ਕੁਹਾੜੇ ਨੂੰ ਵਾਢਾ ਲਾ ਕੇ ਪਾਥੀਆਂ ਨਹੀਂ ਮਾਰਦੇ, ਜਦ ਤੱਕ ਨਹੀਂ ਸੂਤ ਆਉਂਦੇ ਇਹ। ਜਦ ਤੱਕ ਤੁਸੀਂ ਕਾਜੂ ਖਿਲਾਉਂਦੇ ਰਹੋਗੇ ਇਹਨਾਂ ਨੂੰ, ਜਦੋਂ ਤੱਕ ਇਹਨਾਂ ਨੂੰ ਬਦਾਮ ਖਿਲਾਉਂਦੇ ਰਹੋਗੇ, ਤੁਹਾਡੀ ਛਿੱਲ ਆਇਓ ਲਾਹੁਣਗੇ ਇਹ। ਜਾਂ ਮੇਰੀ ਗੱਲ ਕਹਿ ਦਿਓ ਗਲਤ ਆ, ਜਦੋਂ ਮੇਰੀ ਗੱਲ ਦੇ ਵਿੱਚ ਫਰਕ ਆ। ਹਮੇਸ਼ਾ ਸਰਕਾਰ ਕੋਈ ਵੀ ਬਣ ਜਾਵੇ, ਤੁਹਾਡੇ ਚੋਂ ਚੁਣ ਲਿਆ ਜਾਵੇ ਐਮਐਲਏ, ਤੁਹਾਡੇ ਚੋਂ ਚੁਣ ਲਿਆ ਜਾਣ ਮੁੱਖ ਮੰਤਰੀ, ਹਮੇਸ਼ਾ ਡਬਲ ਝੂਟੀ ਦੀਆਂ ਜਿਹੜੀਆਂ ਨੀਤੀਆਂ ਨੇ ਉਹਨਾਂ ਨੂੰ ਲਾਗੂ ਕਰਨਗੇ। ਉਹੀ ਫੰਡ ਦਿੰਦੇ ਨੇ ਇਹਨਾਂ ਨੂੰ, ਉਹੀ ਸਰਕਾਰ ਬਣਾਉਂਦੇ ਨੇ, ਉਹਨਾਂ ਵਾਸਤੇ ਉਹ ਨੀਤੀਆਂ ਬਣਦੀਆਂ ਨੇ। ਨਾ ਮਜ਼ਦੂਰਾਂ ਵਾਸਤੇ ਨੀਤੀਆਂ ਬਣਦੀਆਂ ਨੇ, ਨਾ ਛੋਟੇ ਵਪਾਰੀ ਵਾਸਤੇ ਨੀਤੀਆਂ ਬਣਦੀਆਂ ਨੇ, ਨਾ ਕਿਸਾਨ ਵਾਸਤੇ ਨੀਤੀਆਂ ਬਣਦੀਆਂ ਨੇ। ਪਰਾਲੀ ਨੂੰ ਅੱਗ ਤੁਸੀਂ ਹੁਣ ਨਹੀਂ ਲਾਉਣ ਲੱਗੇ, ਪਰਾਲੀ ਨੂੰ ਅੱਗ ਸਾਡੇ ਬਜ਼ੁਰਗ 70 ਸਾਲ ਤੋਂ ਲਾ ਰਹੇ ਨੇ। ਪਰ ਕਾਰਨ ਕੀ ਆ? ਕਾਰਨ ਇਹ ਆ ਵੀ ਉਹ ਜਿਹੜੇ ਕਾਰਪੋਰੇਟ ਸੰਦ ਬਣਾਉਂਦੇ ਨੇ, ਉਹਨਾਂ ਨੇ ਹਿੱਸਾ ਦੇ ਦਿੱਤਾ ਸਰਕਾਰਾਂ ਨੂੰ। ਸਾਡੇ ਸੰਦ ਵਿਕਣੋਂ ਹਟ ਗਏ, ਉਹਨਾਂ ਨੇ ਹਿੱਸਾ ਦਿੱਤਾ ਵੀ ਇਹਨਾਂ ਨੂੰ ਪਰਾਲੀ ਬੰਦ ਕਰੋ ਤਾਂ ਸਾਡੇ ਕੋਲ 4x4 tractor ਲੈਣਗੇ ਇਹ, ਤਾਂ ਲੈਣਗੇ ਸਾਡੇ ਕੋਲੋਂ ਸੁਪਰ ਸੀਡਰ, ਤਾਂ ਲੈਣਗੇ ਸਾਡੇ ਕੋਲੋਂ ਮਲਚਰ। ਇਹ ਸਾਰੀਆਂ ਭਰਾਵੋ ਚਾਲਾਂ ਨੇ ਇਹਨਾਂ ਦੀਆਂ। ਤੁਹਾਨੂੰ ਜਦੋਂ ਤੱਕ ਤੁਸੀਂ ਇਹਨਾਂ ਚਾਲਾਂ ਨੂੰ ਨਹੀਂ ਸਮਝਦੇ, ਇਸ ਬੇਨਤੀ ਕਰੀਏ, ਆ ਕੇ ਇਕੱਠੇ ਹੋ ਕੇ ਲੜੀਏ। ਜਿਵੇਂ 24 ਨੂੰ ਸੰਯੁਕਤ ਕਿਸਾਨ ਮੋਰਚੇ ਨੇ ਹੋਏ ਵਿਰੋਧ ਦੇ, ਜ਼ਬਰ ਦੇ ਵਿਰੋਧ ਦੇ ਵਿੱਚ ਦਾ ਧਰਨਾ ਦਿੱਤਾ, ਰਾਤ ਸਾਰੇ ਕਿਸਾਨ ਆਗੂ ਛੱਡਣੇ ਪੈ ਗਏ। ਤੇ ਤੁਹਾਡੀ ਏਕੇ ਦੀ ਜਿੱਤ ਆ। ਸਾਰੇ ਹੀ ਲੋਕਾਂ ਨੂੰ ਇੱਕ ਹੋਣ ਦੀ ਲੋੜ ਆ। ਮੇਰੀ ਇੰਨੀ ਕੁ ਬੇਨਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।